ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਵਾਰ ਫਿਰ ਫਿਰ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਪਿੰਡ ਟਿੱਬਾ ਜ਼ਿਲ੍ਹਾ ਕਪੂਰਥਲਾ ਵਿਖੇ ਸੱਤ ਜੂਨ ਨੂੰ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ ਸੀ ਪੀਰ ਬਾਬਾ ਅਹਿਮਦ ਸ਼ਾਹ ਜੀ ਦੀ ਯਾਦ ਦੇ ਵਿੱਚ। ਤੇ ਇੱਕ ਮੇਲੇ ਦੀ ਰੀਤ ਤੁਰੀ ਆਉਂਦੀ ਹੈ ਜੀ, ਮੇਲਾ ਸਮਾਪਤ ਹੋਣ ਤੋਂ ਬਾਅਦ ਜਦੋਂ ਸਾਰਾ ਸਾਂਭ ਸਭਈਆ ਹੋ ਜਾਂਦਾ ਤੇ ਜਿਹੜੇ ਸੇਵਾਦਾਰ ਪਹਿਲੇ ਦਿਨ ਤੋਂ ਇੱਥੇ ਸੇਵਾ ਕਰਦੇ ਆ ਜਗ੍ਹਾ ਤੇ ਆ ਕੇ, ਤੇ ਉਹਨਾਂ ਦਾ ਮਾਣ ਸਨਮਾਨ ਕਮੇਟੀ ਵੱਲੋਂ ਬਹੁਤ ਵਧੀਆ ਤਰੀਕੇ ਢੰਗ ਤਰੀਕੇ ਦੇ ਨਾਲ ਕੀਤਾ ਜਾਂਦਾ। ਤੇ ਆਪਾਂ ਇਸ ਸਬੱਬ ਤੇ ਕਮੇਟੀ ਨਾਲ ਕੁਝ ਮੈਂਬਰਾਂ ਨਾਲ ਆਪਾਂ ਗੱਲ ਕਰਾਂਗੇ ਤੇ ਉਹ ਜਾਣ ਮੇਲੇ ਜੋ ਮੇਲਾ ਹੋਇਆ ਉਹਦੇ ਬਾਰੇ ਵੀ ਜਾਣਕਾਰੀ ਦੇਣਗੇ, ਜਿਹੜਾ ਮਾਣ ਸਨਮਾਨ ਪਿਛਲੇ ਕਿੰਨੇ ਟਾਈਮ ਤੋਂ ਹੁੰਦਾ ਰਿਹਾ ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਬਬਲੂ ਭਾਜੀ, ਪਹਿਲਾਂ ਤਾਂ ਮੁਬਾਰਕਾਂ ਸਾਰੀ ਕਮੇਟੀ ਨੂੰ, ਤੇ ਮੇਲਾ ਬਹੁਤ ਸਫਲ ਹੋਇਆ ਤੁਹਾਡਾ।
ਸਾਰਿਆਂ ਨੂੰ, ਸਾਰੀ ਸੰਗਤਾਂ ਨੂੰ। ਬਿਲਕੁਲ ਜੀ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਰੇ ਸੇਵਾਦਾਰਾਂ ਦਾ ਅਸੀਂ ਬਹੁਤ ਦਿਲ ਤਹਿ ਦਿਲ ਤੋਂ ਧੰਨਵਾਦ ਹਾਂ, ਜਿਹੜੇ ਦੋ ਤੋਂ ਤਿੰਨ ਦਿਨ ਸਾਡੇ ਨਾਲ ਚੰਗੀ ਤਰ੍ਹਾਂ ਜਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰੀ ਦਿਹਾੜੀ ਬਾਬਾ ਜੀ ਦੇ ਦਰਬਾਰ 'ਤੇ ਰਹਿ ਕੇ ਸੇਵਾ ਕਰਦੇ ਆ। ਘਰ ਦੇ ਕੰਮਾਂ ਤੋਂ ਸਾਰੇ ਫ੍ਰੀ ਹੋ ਕੇ ਦਰਬਾਰ ਹੀ, ਰਾਤ ਨੂੰ ਵੀ ਇੱਥੇ ਦਰਬਾਰ 'ਤੇ ਹੀ ਸੇਵਾ ਕਰਾਉਂਦੇ ਆ। ਅਸੀਂ ਉਹਨਾਂ ਬੱਚਿਆਂ ਦਾ ਜਾਂ ਸਾਡੇ ਵੀਰਾਂ ਦਾ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ, ਚਲੋ ਹਰ ਇੱਕ ਦੀ ਹਰ ਤਰੀਕੇ ਦੀ ਸੇਵਾ ਹੁੰਦੀ ਆ, ਕੋਈ ਤਨੋਂ ਕਰ ਲੈਂਦਾ, ਕੋਈ ਮਨੋਂ ਕਰ ਲੈਂਦਾ, ਪਰ ਜਿਹੜੀ ਇਹ ਸੇਵਾ ਵਾ ਬਈ ਲੰਗਰ ਵਰਤਾਉਣਾ, ਹੋਰ ਕੰਮ ਵਾ, ਸ- ਭਾਂਡਿਆਂ ਦਾ ਸਾਂਭ ਸੰਭਾਲ, ਸਫਾਈ ਦੀ ਜ਼ਿੰਮੇਵਾਰੀ, ਜੋ ਜੋ ਵੀ ਡਿਊਟੀਆਂ ਲੱਗਦੀਆਂ ਇਹਨਾਂ ਦੀਆਂ, ਇਹ ਬਹੁਤ ਹੀ ਬਖੂਬੀ ਤਰੀਕੇ ਨਾਲ ਸਾਡੇ ਨਾਲ ਨਿਭਾਉਂਦੇ ਨੇ। ਤੇ ਇਹ ਅੱਜ ਤੋਂ ਨਹੀਂ, ਸਾਡੇ ਤੋਂ ਪਹਿਲਾਂ ਵੀ ਜਦੋਂ ਪ੍ਰਬੰਧਕ ਕਮੇਟੀ ਨਹੀਂ ਸੀ, ਪਹਿਲਾਂ ਵੀ ਜੋ ਸੇਵਾਦਾਰ ਹੁੰਦੇ ਸੀ, ਉਦੋਂ ਤੋਂ ਹੀ ਇਹ ਰੀਤ ਚੱਲਦੀ ਆ ਰਹੀ। ਇਹ ਮੁੰਡਿਆਂ ਦਾ ਸਨਮਾਨ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਹੈ।
ਠੀਕ ਆ ਜੀ। ਤੇ ਆਪਾਂ ਮੇਲੇ ਦੀ ਗੱਲ ਕਰਦੇ ਆ, ਮੇਲਾ ਕਿਵੇਂ ਦਾ ਰਿਹਾ? ਅਸੀਂ ਜਿੰਨਾ ਚਿਰ ਮੇਲੇ ਵਿੱਚ ਰਿਹਾ ਸਾਨੂੰ ਤਾਂ ਬਹੁਤ ਵਧੀਆ ਲੱਗਾ। ਤੁਸੀਂ ਬਾਕੀ ਆਪਣਾ ਤਜਰਬਾ ਦੱਸੋ ਤੇ ਪ੍ਰਸ਼ਾਸਨ ਦਾ ਕਿੰਨਾ ਕੁ ਸਹਿਯੋਗ ਰਿਹਾ ਮੇਲੇ ਵਿੱਚ?
ਹਾਂਜੀ ਹਾਂਜੀ। ਪ੍ਰਸ਼ਾਸਨ ਦਾ ਦੇਖੋ ਜੀ, ਰਾਤ ਨੂੰ ਪੁਲਿਸ ਪ੍ਰਸ਼ਾਸਨ ਦਾ ਸਾਡੇ ਨੂੰ ਸਾਨੂੰ ਜ਼ਿਆਦਾ ਜ਼ਰੂਰਤ ਹੁੰਦੀ ਹੈ, ਜਿੱਦਾਂ ਵੀ ਰਾਤ ਨੂੰ ਮਾਹੌਲ ਜਿੱਦਾਂ ਸੁਖਾਵਾਂ ਰਵੇ, ਰਾਤ ਦਾ ਮਾਹੌਲ ਹੁੰਦਾ ਵਾ ਵੀ ਕੋਈ ਗਲਤ ਅਨਸਰ ਆ ਕੇ ਕੋਈ ਖਰਾਬੀ ਨਾ ਕਰੇ, ਤੇ ਪੁਲਿਸ ਪ੍ਰਸ਼ਾਸਨ ਇੱਥੇ ਕਾਫੀ ਟਾਈਮ ਰਿਹਾ।
ਠੀਕ, ਬਿਲਕੁਲ। ਠੀਕ ਆ ਜੀ,
ਤੇ ਐਤਵਾਰ ਨੂੰ ਜਿੱਦਾਂ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਸੀਗੀ, ਜਾਂ ਪਿੰਡ 'ਚੋਂ ਆਪਣੇ ਜਿੱਦਾਂ ਹੋਰ ਵੀ ਪੁਲਿਸ ਦੇ ਮੁਲਾਜ਼ਮ ਆਪਣੇ ਨਾਲ ਸਹਿਯੋਗ ਕਰਦੇ ਆ, ਉਹ ਵੀ ਵਿੱਚ ਡਿਊਟੀ 'ਤੇ ਇੱਥੇ ਰਹੇ ਆਪਣੇ ਨਾਲ। ਉਹ ਉਹਨਾਂ ਨਾਲ ਸਾਡੀ ਗੱਲਬਾਤ ਪ੍ਰੋਪਰ ਹੋਈ ਪਈ ਸੀਗੀ ਵੀ ਸਾਰਾ ਕੁਝ ਅਸੀਂ ਆਪਣੇ ਹਿਸਾਬ ਨਾਲ ਅਸੀਂ ਦੇਖ ਲਾਂਗੇ, ਕੋਈ ਮੁਸ਼ਕਲ ਵਾਲੀ ਗੱਲ ਨਹੀਂ, ਤੁਸੀਂ ਮੇਲਾ ਬਹੁਤ ਵਧੀਆ ਤਰੀਕੇ ਨਾਲ ਕਰਾਓ।
ਠੀਕ ਆ ਜੀ, ਠੀਕ ਆ ਜੀ,
ਤੇ ਬਾਕੀ ਸੰਗਤਾਂ ਦਾ ਬਹੁਤ ਸਹਿਯੋਗ ਰਿਹਾ, ਸੰਗਤਾਂ ਕਾਫੀ ਵੱਧ ਚੜ੍ਹ ਕੇ ਮੇਲੇ 'ਤੇ ਆਈਆਂ ਤੇ ਸਾਰਿਆਂ ਨੇ ਵਧੀਆ ਤਰੀਕੇ ਨਾਲ ਮੇਲੇ ਦਾ ਆਨੰਦ ਮਾਣਿਆ।
ਠੀਕ ਆ ਜੀ। ਇਹ ਸੀ ਹਾਂ, ਆਪਾਂ ਇੱਕ ਜਾਣਕਾਰੀ ਲੈਣੀ ਹੈ ਜਿਹੜਾ ਮਾਨ ਸਨਮਾਨ। ਭਾਜੀ, ਸਾਨੂੰ ਇਹ ਦੱਸੋ ਵੀ ਪਿਛਲੇ ਕਿੰਨੇ ਟਾਈਮ ਤੋਂ ਇਹ ਜਿਹੜੀ ਸ਼ੁਰੂਆਤ ਹੋਈ ਆ ਤੇ ਕਿੰਨਾ ਕੁ ਹੌਸਲਾ ਮਿਲਦਾ ਨੌਜਵਾਨਾਂ ਨੂੰ?
ਇਹ ਜੋ ਮਾਨ ਸਨਮਾਨ ਆ ਨਾ ਬੱਚਿਆਂ ਨੂੰ ਜਾਂ ਸੇਵਾਦਾਰਾਂ ਦਾ, ਪਿਛਲੇ ਤਿੰਨ ਸਾਲਾਂ ਸ਼ੁਰੂ ਕੀਤਾ ਸੀ ਇਹ, ਕਿਉਂਕਿ ਇੱਦਾਂ ਨਾ ਜਿਹਦੀ ਸੇਵਾ ਕਰਦੇ ਇਹ ਇਹ ਅਗਾਂਹ ਬੱਚਿਆਂ ਦਾ ਉਤਸ਼ਾਹ ਬੜਾ ਵੱਧਦਾ।
ਠੀਕ ਆ ਜੀ, ਹਾਂਜੀ,
ਅਸੀਂ ਅਗਾਂਹ ਵੀ ਉਮੀਦ ਕਰਦੇ ਹਾਂ ਕਿ ਇੱਦਾਂ ਹੀ ਅਸੀਂ ਮਾਨ ਸਨਮਾਨ ਕਰਦੇ ਰਵਾਂਗੇ, ਇੱਦਾਂ ਸਾਡੇ ਨਾਲ ਸਾਥ ਦੇਣਗੇ ਜੀ ਇਹ।
ਤੇ ਠੀਕ ਹੈ। ਹੋਰ ਕੋਈ ਵਿਚਾਰ ਤੁਸੀਂ ਦੇਣੇ ਹੋਣ ਆਪਣੇ?
ਹਾਂਜੀ, ਵਿਚਾਰ ਬਾਅਦ ਧੰਨਵਾਦ ਜੀ ਸਾਰੇ ਆਏ ਹੋਏ ਸੰਗਤਾਂ ਦਾ, ਬਹੁਤ ਬਹੁਤ ਮਿਹਰਬਾਨੀ ਜੀ। ਜੀ ਆਇਆਂ ਜੀ।
ਠੀਕ ਹੈ ਜੀ,
ਅਸੀਂ ਤਾਂ ਬਸ ਇਹੀ ਕਹਾਂਗੇ ਪਰਮਾਤਮਾ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ, ਬਸ ਇਹੀ ਤਮੰਨਾ ਜੀ।
ਮੇਲੇ ਇੱਦਾਂ ਹੀ ਲੱਗਦੇ ਰਹਿਣ ਬਾਬੇ ਦੇ ਤੇ ਸੰਗਤਾਂ ਜੁੜੀਆਂ ਰਹਿਣ।
ਬਿਲਕੁਲ।
ਹਾਂਜੀ।
ਤੇ ਹੁਣ ਤੁਸੀਂ ਆ ਮਾਈਕ ਫੜੋ ਤੇ ਭਾਜੀ, ਮੁਖਤਾਰ ਭਾਜੀ, ਤੇ ਨਾਮ ਤੁਸੀਂ ਬੋਲੋ ਮੁੰਡਿਆਂ ਦੇ ਤੇ ਇਕੱਲੇ ਇਕੱਲੇ ਦਾ ਮਾਨ ਸਨਮਾਨ ਕੀਤਾ ਜਾਵੇ।
ਨਾਮ ਬੋਲੋ ਮੁਖਤਾਰ ਯਾਰ।
ਸੋ ਮੈਂ ਸਾਰੇ ਸਮੂਹ ਜਿੰਨੇ ਵੀ ਸੇਵਾਦਾਰ ਆ, ਧੰਨ ਧੰਨ ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਜੀ ਦੇ ਦਰਬਾਰ ਤੇ ਅਹ, ਪ੍ਰਬੰਧਕ ਕਮੇਟੀ ਵੱਲੋਂ ਸਾਲਾਨਾ ਉਰਸ ਦੇ ਅਹ, ਸ਼ੁਭ ਘੜੀ ਤੇ ਉਹ ਖੁਸ਼ੀ ਦੇ ਟਾਈਮ ਤੇ ਉਸ ਤੋਂ ਉਪਰੰਤ ਜਿਹੜੇ ਮਾਨ ਸਨਮਾਨ ਹੋ ਗਏ, ਤਿੰਨ ਸਾਲ ਹੋ ਗਏ ਆ ਦਿੰਦਿਆਂ ਨੂੰ, ਤੇ ਅੱਜ ਅਸੀਂ ਤੇ ਧੰਨ ਧੰਨ ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਜੀ ਦੇ ਦਰਬਾਰ ਤੇ ਪੂਰੀ ਪ੍ਰਬੰਧਕ ਕਮੇਟੀ ਦੇ ਨਾਲ ਜਿਹੜੇ ਮਾਨ ਸਨਮਾਨ ਆ, ਉਹ ਅਸੀਂ ਅਹ, ਇੱਕ ਕਮੀਜ਼ ਪਜਾਮੇ ਦੇ ਜਿਹੜਾ ਬਸਤਰ ਦੇ ਕੇ ਉਹਨਾਂ ਦਾ ਸਨਮਾਨ ਕਰ ਰਹੇ ਆ ਜੀ।
ਹਾਂ, ਇੱਦਾਂ ਹੀ ਨਾਲ ਹੋ ਜਾਓ, ਨਾਲ ਹੋ ਜਾਓ, ਨਾਲ ਹੋ ਜਾਓ।
ਇਹ ਅਹ, ਮੈਂ ਇਹ ਜ਼ਰੂਰੀ ਬੇਨਤੀ ਆ, ਜਿਵੇਂ ਸਾਡੇ ਮਾਸਟਰ ਅਮਰਜੀਤ ਜੀਤਾ ਮਾਸਟਰ ਇਹਨਾਂ ਨੇ ਜੋ ਕਿਹਾ ਵਾ, ਬਹੁਤ ਵਧੀਆ ਗੱਲ ਆ। ਇਹ ਕਮੇਟੀ ਇਹ ਜਿਹੜਾ ਬੋਝ ਆ ਨਾ, ਇੱਕ ਮਤਲਬ ਕਿ ਵੀ ਇਹ ਫਾਈਨੈਂਸ਼ੀਅਲੀ ਤੌਰ ਤੇ ਉਹ ਉਧਰ ਦਰਬਾਰ ਤੇ ਨਹੀਂ ਪੈਂਦਾ, ਇਹ ਸਾਰਾ ਬਾਹਰੋਂ ਬਾਹਰ ਹੀ ਸੇਵਾ ਹੁੰਦੀ ਆ ਤੇ ਬਾਕੀ ਪ੍ਰਬੰਧਕ ਕਮੇਟੀ ਉਹ ਉਹੀ ਪ੍ਰਬੰਧ ਕਰਦੇ ਆ ਇਹਨਾਂ ਵੀਰਾਂ ਦਾ।
ਜ਼ੂਮ ਕਰ ਲਾ ਮਾੜਾ ਜਿਹਾ ਜ਼ੂਮ।
ਤੇ ਹੁਣ ਮੈਂ ਨਾਮ ਜਿਹੜੇ ਆ ਸੀਰੀਅਲ ਵਾਈਜ਼ ਅਨਾਉਂਸ ਕਰੂੰਗਾ, ਉਹ ਕਿਰਪਾ ਕਰਕੇ ਜਿੰਨੇ ਵੀ ਸੇਵਾਦਾਰ ਆ ਉਹ ਆਪੋ ਆਪਣੇ ਜਿਹੜੇ ਮਾਨ ਸਨਮਾਨ ਲੈਂਦੇ ਰਹਿਣਗੇ। ਤੇ ਇੱਕ ਵਾਰੀ ਸਭ ਤੋਂ ਪਹਿਲਾਂ ਆਪਾਂ ਨੂੰ ਕਰੋ ਫਿਰ ਜੀਭਾਂ ਨੂੰ ਪਵਿੱਤਰ, ਬੋਲੀਏ ਸਾਚੇ ਦਰਬਾਰ ਕੀ ਜੈਕਾਰਾ, ਧੰਨ ਧੰਨ ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਜੀ ਦਾ। ਸਭ ਤੋਂ ਪਹਿਲਾਂ ਤਾਂ ਅਹ, ਮੈਂ ਸੇਵਾਦਾਰ ਜਿਹੜਾ ਮੇਰਾ ਵੀਰ ਆ ਰੂਬੀ, ਰੂਬੀ ਉਹਨੂੰ ਬੇਨਤੀ ਕਰੂੰਗਾ, ਉਹ ਆਪਣੇ ਪ੍ਰਬੰਧਕ ਕਮੇਟੀ ਪਾਸੋਂ ਆਪਣਾ ਜਿਹੜਾ ਇਹ ਸਨਮਾਨ ਲੈਣਗੇ। ਤੇ ਇੱਕ ਬੇਨਤੀ ਮੇਰੀ ਅਹ, ਦੇਖ ਲਿਓ ਆਪਣੇ
ਦੇਖ ਕੇ ਦੋ ਯਾਰ ਯਾਰ
ਅਹ, ਰੂਬੀ। ਉਸ ਤੋਂ ਉਪਰੰਤ ਅਹ, ਛੋਟਾ ਬੱਚਾ ਦਿਲ, ਦਿਲ ਜਿਹੜੇ ਸਨਮਾਨ ਲੈਂਦੇ ਰਹਿਣਗੇ, ਨਾਲ ਹੀ ਇੱਦਾਂ ਹੀ ਖੜੇ ਰਹਿਣਾ ਸਾਰਿਆਂ ਨੇ। ਦਿਲ, ਉਸ ਤੋਂ ਉਪਰੰਤ ਗੈਵੀ,
ਯਾਰ, ਜਲਦੀ ਆਇਆ ਕਰੋ ਯਾਰ। ਇਹਨੂੰ ਸਾਢੇ ਚਾਰ
ਗੈਵੀ
ਬੋਲੀ ਚਲੋ ਬੋਲੀ।
ਤੇ ਲਾਡੀ ਜੱਟ ਜੀ, ਲਾਡੀ ਜੱਟ, ਲਾਡੀ ਜੱਟ, ਕਾਲਾ ਪੈਂਟਰ, ਕਾਲਾ ਪੈਂਟਰ, ਦੋਨੇ ਆ ਜਾਣ ਕਾਲੇ, ਤੁਸੀਂ ਆ ਜਾਓ। ਉਸ ਤੋਂ ਉਪਰੰਤ ਸਾਡੇ ਬਲਵੀਰ ਸਿੰਘ ਜੀ, ਬਲਵੀਰ ਜੀ ਘੋਗਾ ਸੈਦਪੁਰ ਤੋਂ, ਉਹ ਵੀ ਆਪਣਾ ਮਾਨ ਸਨਮਾਨ ਲੈਣਗੇ। ਤੇ ਨਾਲ ਇਹ ਤਾਰੋ ਪੈਂਟਰ, ਤਾਰੋ ਪੈਂਟਰ ਤੇ ਸੋਢੇ ਬਸਤੀ ਤੋਂ, ਸੋਢੀ, ਸੋਢੀ ਬਸਤੀ ਤੋਂ ਸਾਹਿਲ, ਸਾਹਿਲ ਸਮਰ, ਇੱਧਰ ਨਾਲ ਆਉਂਦੇ ਜਾ।
ਇੱਧਰ ਆਓ ਯਾਰ,
ਯਾਰ ਜਿਹਦਾ ਨਾਂ ਲੈਂਦੇ ਲਾਗੇ ਆ ਕੇ ਇੱਧਰ ਦੀ ਨਿਕਲੀ ਚੱਲੋ ਅੱਗੇ ਨੂੰ।
ਸਾਹਿਲ ਤੇ ਸਾਹਿਲ ਅੱਗੇ ਆ ਜਾਓ।
ਆਈ ਤੁਸੀਂ ਇੱਧਰ ਆ ਜਾਓ ਹੁਣ।
ਉਹਦਾ ਕੀ ਨਾਮ ਮੁੰਡੇ ਦਾ?
ਸਾਹਿਲ ਸੋਢੀ ਕਿੱਥੇ? ਸੋਢੀ ਅੱਛਾ।
ਬਾਬੇ ਤੇ ਆ ਜਾਓ, ਬਾਬੇ
ਤੇ ਸਮਰ,
ਆਈ ਦੇਈ ਚੱਲੋ ਨਾਲ।
ਸਮਰ ਤੇ ਅਜੇ ਸੀਰੀਅਲ ਬਾਈ ਅਜੇ ਆ ਜਾਓ।
ਅਰੇ ਆਪ ਤੇ ਇਹ ਸਵਾ ਪੰਜ ਮੀਟਰ ਹੈਗਾ ਇੱਕ ਪੰਜ ਮੀਟਰ ਉਹਨੂੰ ਦੇ ਇਹਨੂੰ।
ਹਾਂ ਹਾਂ ਹਾਂ, ਸਵਾ ਪੰਜ
ਆ ਜਿਹੜੇ ਦੋ ਪੰਜ ਸੱਤ ਸੇਵਾਦਾਰ ਹੈਗੇ, ਇਹਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ। ਜਿਹੜਾ ਵਿਸਾਖੀ ਦਾ ਦਿਹਾੜਾ ਇੱਥੇ ਮਨਾਇਆ ਸੀਗਾ, ਬਹੁਤ ਵੱਡਾ ਬੀਮ ਸੀਗਾ। ਤੇ ਜਿਹੜੇ ਇਹਨਾਂ ਦੇ ਜਿਵੇਂ ਆ ਸਾਹਿਲ ਵੀ ਹੈਗਾ, ਅਜੇ ਹੈਗਾ, ਤੇ ਸਾਡੇ ਰੂਬੀ ਵੀ ਆ, ਦੇਬਾ, ਡੋਰੇਮਾਨ, ਜੋਬਨ
ਉਹਦਾ ਦੋਰੀ ਤੇਰਾ ਪੱਕਾ ਨਾਂ ਕੀ ਆ? ਜੋਬਨ। ਉਹ ਕਾਕੇ ਦਾ
ਤੇ ਲਵ ਇਲੈਕਟ੍ਰੀਸ਼ਨ। ਅਜੇ ਇੱਧਰ ਹੀ ਆ ਜਾ, ਇੱਧਰ ਆ ਜਾ।
ਓਏ ਉਹਦਾ ਕੀ ਨਾਮ ਮੁੰਡੇ ਦਾ? ਚੌਂਕੀਦਾਰ ਦੇ ਮੁੰਡੇ ਦਾ।
ਉਹ ਦਿਲ ਇੱਧਰ ਆ ਜਾ, ਇੱਧਰ ਨਹੀਂ ਜਾਣਾ।
ਉਹ ਯਾਰ ਚੌਂਕੀਦਾਰ ਦੇ ਮੁੰਡੇ ਦਾ ਕੀ ਚੌਂਕੀਦਾਰ ਦਾ ਚੌਂਕੀਦਾਰ ਸਾਜਨ ਦਾ ਨਾਮ।
ਦਿਲ ਉਹਦਾ ਨਾ ਸਾਜਨ, ਸਾਜਨ
ਉਹ ਸਾਜਨ ਆਇਆ ਯਾਰ, ਸਾਜਨ ਆ ਯਾਰ ਬਈ।
ਇੱਕ ਮਿੰਟ ਮੈਂ ਸੀਰੀਅਲ ਵਾਲਾ ਬੋਲੀ ਜਾਊਂਗਾ।
ਕੋਈ ਨਹੀਂ ਯਾਰ, ਮੇਰਾ ਹੋ ਗਿਆ।
ਤੇ ਇਲੈਕਟ੍ਰੀਸ਼ਨ ਲਵ ਤੇ ਲਵ ਉਹਨਾਂ ਦੇ ਨਾਲ ਛੋਟੇ ਬਾਬਾ ਜੀ, ਛੋਟਾ ਸਾਹਿਬਜ਼ਾਦਾ ਸੌਰਵ, ਆ ਜਾਓ ਮਲੂਕ ਆ ਜਾਓ, ਉਹਦੇ ਡੈਡੀ ਨੂੰ ਦੇ ਦਿਓ।
ਉਹ ਉਹ ਮਲੂਕੇ ਦੇ ਯਾਰ।
ਹਾਂਜੀ।
ਹਾਂ
ਤੇ ਜੋਬਨ, ਜੋਬਨ ਹੋ ਗਿਆ। ਘੱਗਾ, ਘੱਗਾ ਪੇਟਾ ਨਵੀਂ ਬਸਤੀ।
ਉਹ ਫੜੋ ਭਾਜੀ।
ਅਮਰਤ ਆ ਜਾ।
ਅਮਰਤ ਕਿੱਥੇ ਆ? ਆ ਜਾ ਆ ਜਾ ਜੇ ਦਾ
ਮੀਤੇ ਦਾ ਹੋ ਗਿਆ ਜੀ?
ਮੀਤੇ ਦਾ।
ਹਾਂ ਬਾਬਾ ਜੀ ਨੇ
ਹਾਂ ਨਹੀਂ, ਇੱਕ ਨੂੰ ਦੇ ਤੇ ਇੱਕੋ ਦਿਓ ਆ ਮੀਤਾ।
ਬਾਬਾ ਜੀ ਲੋਈ ਸਾਢੇ ਚਾਰ ਨਾਲ ਬਣ ਪੰਜ ਵਾਲਾ
ਬਣ ਜਾਣਾ ਬਣ ਜਾਣਾ ਬਣ ਜਾਣਾ ਵਾਧੂ ਬਣ ਜਾਣਾ ਯਾਰ, ਬਣ ਜੂਗਾ। ਲਓ ਜੀ
ਇੱਕ ਲੋਈ ਕੱਢ, ਲੋਈ ਕੱਢ ਬਾਹਰ।
ਹੋਰ ਕਿਹੜਾ ਰਹਿ ਗਿਆ? ਬਾਬਾ ਜੀ ਆ ਜਾਓ ਤੁਸੀਂ ਵੀ।
ਉਹ ਬਾਬਾ ਜੀ ਇਹਦਾ ਆਪਾਂ।
ਬਾਬਾ ਕਾਕਾ ਜੀ। ਇਹ ਮੈਂ ਇੱਕ ਬੇਨਤੀ ਆ ਮੇਰੇ ਮੀਡੀਆ ਵਾਲੇ ਵੀਰਾਂ ਨੂੰ, ਇਹ ਜਿੰਨੇ ਖਾਸ ਤੌਰ ਤੇ ਆ ਜਿੰਨੇ ਸੇਵਾਦਾਰ ਆ, ਇਹ ਤਕਰੀਬਨ ਦਸ ਕੁ ਦਿਨ ਪਹਿਲਾਂ ਇਹਨਾਂ ਨੇ ਇਹ ਰਾਤ ਇਹਨਾਂ ਦਾ ਸੌਣ ਦਾ ਟਾਈਮ ਇੱਕ ਵਜੇ ਦਾ ਹੁੰਦਾ ਸੀ, ਇੱਕ ਡੇਢ ਵਜੇ ਸੌਂਦੇ ਸੀਗੇ ਸਾਰੀ ਰਾਤ।
ਹਾਂਜੀ ਸੰਗਤ ਜੀ, ਇੱਥੇ ਟੈਕਨੀਕਲ ਇਸ਼ੂ ਕਰਕੇ ਮਾਈਕ ਵਿੱਚ ਪ੍ਰੋਬਲਮ ਆ ਗਈ ਸੀਗੀ ਤੇ ਥੋੜ੍ਹੀ ਜਿਹੀ ਇੱਕ ਡੇਢ ਮਿੰਟ ਦੀ ਵੀਡੀਓ ਵਿੱਚ ਆਵਾਜ਼ ਜਿਹੜੀ ਨਹੀਂ ਆਏਗੀ ਚੰਗੀ ਤਰ੍ਹਾਂ, ਉਸ ਤੋਂ ਬਾਅਦ ਫੇਰ ਚੰਗੀ ਤਰ੍ਹਾਂ ਆਵਾਜ਼ ਆ ਜਾਏਗੀ। ਤਾਂ ਆਪਾਂ ਮੁਖਤਿਆਰ ਭਾਜੀ ਜਿਹੜੀ ਗੱਲ ਦੱਸ ਰਿਹਾ ਸੀ ਆ, ਜਿੰਨੇ ਨੌਜਵਾਨ ਵੀਰ ਸੇਵਾ ਕੀਤੀ ਆ ਦਰਬਾਰ 'ਤੇ ਪਿਛਲੇ ਦਸ ਦਿਨਾਂ ਤੋਂ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇਹ ਇਹਨਾਂ ਦਾ ਰੋਜ਼ ਰੋਜ਼ ਰਾਤ ਨੂੰ ਸੌਣ ਦਾ ਜਿਹੜਾ ਸਮਾਂ ਇੱਕ ਡੇਢ ਵੱਜ ਜਾਂਦਾ ਸੀ ਇਹਨਾਂ ਨੂੰ, ਅਤੇ ਸਵੇਰੇ ਫੇਰ ਛੇ ਸੱਤ ਵਜੇ ਉੱਠ ਕੇ ਅਤੇ ਸਾਰਾ ਦਿਨ ਨਾਲ ਉੱਥੇ ਸੇਵਾ ਕਰਾਉਂਦੇ ਸੀ। ਅਤੇ ਮਤਲਬ ਇੰਨੀ ਲਗਨ ਨਾਲ ਜੇ ਨੌਜਵਾਨਾਂ ਨੇ ਸੇਵਾ ਕੀਤੀ ਤਾਂ ਮਾਣ ਸਨਮਾਨ ਉਹਨਾਂ ਦਾ ਜ਼ਰੂਰੀ ਬਣਦਾ। ਅਤੇ ਇੱਕ ਆਪਾਂ ਹੋਰ ਗੱਲ ਦੱਸ ਦਈਏ ਵੀ ਜਿਹੜਾ ਇਹ ਮਾਣ ਸਨਮਾਨ ਹੁੰਦੇ ਆ, ਇਹ ਕਮੇਟੀ ਦੇ ਪੈਸੇ ਦਾ ਬੋਝ ਨਹੀਂ ਪੈਂਦਾ, ਇਹ ਬਾਹਰੋਂ ਬਾਹਰ ਜਿੱਥੇ ਭਾਈ ਹੁਣਾਂ ਵੱਲੋਂ ਜਿਹੜਾ ਪਿਛਲੇ ਲਗਾਤਾਰ ਤਿੰਨ ਸਾਲਾਂ ਤੋਂ ਜਿਹੜਾ ਮਾਣ ਸਨਮਾਨ ਹੁੰਦਾ ਆ ਰਿਹਾ, ਬਾਹਰੋਂ ਬਾਹਰ ਇਹ ਹੋ ਜਾਂਦਾ ਆ। ਅਤੇ ਬਹੁਤ ਵਧੀਆ ਉਪਰਾਲਾ ਜੀ। ਅਤੇ ਜਿੱਥੇ ਜਿੱਥੇ ਜਿਹਨੂੰ ਜਿਹੜੀ ਸੇਵਾ ਮਿਲਦੀ ਆ, ਬੰਦਾ ਕਰ ਹੀ ਲੈ ਕਰ ਹੀ ਲੈਂਦਾ ਨਾ। ਅਤੇ ਅਤੇ ਜੇ ਆਪਾਂ ਗੱਲ ਕਰੀਏ ਆਪਣੀ ਦਾ ਮੇਰੀ, ਅਤੇ ਮੇਰਾ ਕਮੇਟੀ ਨੇ ਮੈਨੂੰ ਮੇਲੇ ਵਾਲੇ ਦਿਨ ਵੀ ਮਾਣ ਬਖਸ਼ਿਆ ਸ਼ੀਲਡ ਦੇ ਕੇ, ਅਤੇ ਮੈਂ ਅੱਜ ਫੇਰ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਅੱਜ ਵੀ ਮੌਕੇ 'ਤੇ ਮੇਰਾ ਲੋਈ ਦੇ ਕੇ ਸਨਮਾਨ ਕੀਤਾ ਅਤੇ ਬੜਾ ਮਾਣ ਮਹਿਸੂਸ ਹੋਇਆ ਤਾਂ ਬੜਾ ਮਾਣ ਬਖਸ਼ਿਆ ਕਮੇਟੀ ਨੇ। ਅਤੇ ਜੇ ਆਪਾਂ ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨਾਂ ਦੇ ਇੱਦਾਂ ਦੇ ਮਾਣ ਸਨਮਾਨ ਜਿਹੜੇ ਲਗਾਤਾਰ ਇੱਦਾਂ ਮੇਲਿਆਂ 'ਤੇ ਜਾਂ ਦਰ 'ਤੇ ਸੇਵਾ ਕਰ ਕਰਵਾਉਂਦੇ ਰਹਿੰਦੇ, ਉਹਨਾਂ ਦੇ ਮਾਣ ਸਨਮਾਨ ਹੋਣੇ ਬੇਹੱਦ ਜ਼ਰੂਰੀ ਆ, ਕਿਉਂਕਿ ਇੱਦਾਂ ਨੌਜਵਾਨਾਂ ਦੇ ਮਾਣ ਸਨਮਾਨ ਹੋਣਗੇ ਤਾਂ ਦੂਸਰੇ ਨੌਜਵਾਨਾਂ ਦੇ ਵੀ ਅੰਦਰ ਇੱਕ ਚਿੰਗਾਰੀ ਬਲੂਗੀ ਵੀ ਇਹ ਮਾਣ ਸਨਮਾਨ ਮੈਂ ਵੀ ਹਾਸਲ ਕਰਨਾ, ਕਿਉਂਕਿ ਜਿਹੜਾ ਬਾਬਾ ਜੀ ਦੇ ਦਰ ਤੋਂ ਮਾਣ ਸਨਮਾਨ ਮਿਲਿਆ ਮਿਲਦਾ, ਉਹ ਕਿਸੇ ਕਰਮਾਂ ਵਾਲੇ ਨੂੰ ਹੀ ਮਿਲ ਸਕਦਾ ਅਤੇ ਹਰ ਇੱਕ ਦੇ ਹਿੱਸੇ ਨਹੀਂ ਆਉਂਦਾ। ਅਤੇ ਆਓ ਜੀ, ਤੁਸੀਂ ਜੁੜੋ ਵੀਡੀਓ ਦੇ ਨਾਲ।
ਯਾਰ ਤੁਸੀਂ
ਅਤੇ
ਚਲੋ ਸਾਡੇ ਮੋਤੀ ਸਾਹਿਬ, ਇਹਨਾਂ ਦਾ ਸਨਮਾਨ ਹੋ ਰਿਹਾ, ਇਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਬੋਲੀਏ ਸਾਚੇ ਦਰਬਾਰ ਕੀ।
ਭਾਬੀ ਸਲਮਾਨ
ਇਹ ਸਾਡੇ ਭਾਬੀ ਜੀ ਸਲਮਾ, ਉਹ ਵੀ ਆਪਣਾ ਜਿਹੜਾ ਮਾਨ ਸਨਮਾਨ ਉਹ ਲੈ ਲੈਣ।
ਆ ਜਾਓ, ਆ ਜਾਓ ਭਾਬੀ, ਕੋਈ ਆ ਜਾ, ਤੁਰੇ ਆਓ, ਤੁਰੇ ਆਓ। ਇਹ ਚ ਕੋਈ ਗੱਲ ਨਹੀਂ ਹੈ, ਤੇ ਸਿਰਫ ਇੱਕ ਇੱਧਰ ਹੀ ਆ ਜਾਓ, ਇੱਧਰ ਹੀ ਆਓ। ਤੇਰੀ ਮੰਮੀ ਕਿੱਥੇ ਆ? ਭਾਬੀ ਆਈ ਮਾੜਾ।
ਇਹ ਸਾਡੇ ਅਮਰਜੀਤ ਮਾਸਟਰ ਜੀ, ਜੀਤਾ ਮਾਸਟਰ ਨਾ, ਜੋ ਆਪਾਂ ਵਸਤਰ ਇੱਥੋਂ ਸੇਵਾਦਾਰਾਂ ਨੂੰ ਦਿੱਤੇ ਆ, ਇਹਨਾਂ ਦਾ ਬਹੁਤ ਸਹਿਯੋਗ ਆ, ਪੂਰਾ ਸਹਿਯੋਗ ਇਹਨਾਂ ਦਾ।
ਪੂਰਾ ਸਹਿਯੋਗ ਇਹਨਾਂ ਦਾ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਜੀ। ਪ੍ਰਬੰਧਕਾਂ ਦੇ ਵਿੱਚ ਸਾਡੇ ਜੀਤਾ ਮਾਸਟਰ ਜੀ, ਉਹਨਾਂ ਵੱਲੋਂ ਜੇ ਸਨਮਾਨ ਦਿੱਤੇ ਗਏ ਆ ਤੇ ਉਹਨਾਂ ਦੇ ਅਸੀਂ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੇ ਇਹਨਾਂ ਦੇ ਨਾਲ ਹੋਰ ਵੀ ਸੇਵਾਦਾਰ ਜਿੰਨੇ ਵੀ ਜੁੜੇ ਹੋਏ ਆ, ਜਿਹੜੇ ਇਹ ਵਸਤਰਾਂ ਦੇ ਵਿੱਚ ਸੇਵਾਵਾਂ ਨਿਭਾਉਂਦੇ ਆ। ਤੇ ਮੈਂ ਆਉਣ ਵਾਲੇ ਕੱਲ੍ਹ ਆਉਣ ਵਾਲੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜਿੱਦਾਂ ਇਹ ਸਾਡੇ ਮਾਸਟਰ ਜੀ ਸੇਵਾ ਸਾਂਭਦੇ ਆ ਤੇ ਨਾਲ ਇਹਨਾਂ ਦੇ ਨਾਲ ਹੋਰ ਸਹਿਯੋਗ ਕਰਿਆ ਕਰੋ, ਤਾਂ ਆਪਾਂ ਵੱਧ ਤੋਂ ਵੱਧ ਹੋਰ ਸੇਵਾਦਾਰਾਂ ਦਾ ਇਸੇ ਤਰ੍ਹਾਂ ਹੀ ਆਪਾਂ ਮਾਨ ਸਨਮਾਨ ਕਰਿਆ ਕਰਨਾ।
ਅਜੂਬ ਦਾ ਅਜੂਬ ਦਾ ਕੈਮਰਾਮੈਨ।
ਆ ਜਾਓ ਮੋਤੀ ਸਾਹਿਬ, ਆ ਜਾਓ। ਇਹ ਕੈਮਰਾਮੈਨ ਸਾਡਾ, ਇਹਦੇ ਨਾਂ ਤੇ ਵੀ ਜ਼ੋਰਦਾਰ ਤਾੜੀਆਂ ਲਾ ਦਿਓ ਜੀ। ਜਕਾਰਾ ਧੰਨ ਧੰਨ ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਜੀ ਦਾ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਗਿਆਰ੍ਹਵੀਂ ਸ਼ਰੀਫ ਜਿਹੜੀ ਇੱਥੇ ਮਨਾਈ ਜਾਂਦੀ ਆ, ਤੇ ਹੁਣ ਤਾਂ ਐਤਵਾਰ ਦੀ ਗਿਆਰ੍ਹਵੀਂ ਸੀਗੀ ਤੇ ਪੋਸਟਰ ਲੱਗਾ ਹੁੰਦਾ, ਤੇ ਗਿਆਰ੍ਹਵੀਂ ਤੇ ਜ਼ਰੂਰ ਆਇਆ ਕਰੋ। ਸ਼ਾਮ ਦਾ ਟਾਈਮ ਹੁੰਦਾ ਗਿਆਰ੍ਹਵੀਂ ਸ਼ਰੀਫ ਦਾ, ਤੇ ਖਤਮ ਦਵਾ ਹੁੰਦੇ ਆ, ਨਿਆਜ਼ਾਂ ਵੀ ਵੰਡੀਆਂ ਜਾਂਦੀਆਂ ਇੱਥੇ। ਤੇ ਆਓ ਸਾਡੇ ਪ੍ਰਧਾਨ ਜੀ।
ਅਸੀਂ ਸਮੂਹ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਾਲ ਬਹੁਤ ਸਹਿਯੋਗ ਕੀਤਾ ਅਤੇ ਮੇਲੇ ਦੇ ਮੇਲੇ ਨੂੰ ਚਾਰ ਚੰਦ ਲਾਏ, ਅਤੇ ਅੱਗੇ ਤੋਂ ਵੀ ਇੱਦਾਂ ਹੀ ਸਹਿਯੋਗ ਕਰਦੇ ਰਹਿਣ, ਅਤੇ ਸੇਵਾਦਾਰਾਂ ਨੂੰ ਇਹੀ ਸਾਡੀ ਗੁਜ਼ਾਰਿਸ਼ ਹੈ ਕਿ ਸਾਡੇ ਨਾਲ ਹਮੇਸ਼ਾ ਹੀ ਇੱਦਾਂ ਸਹਿਯੋਗ ਕਰਨ ਸੇਵਾ ਵਿੱਚ। ਧੰਨਵਾਦ ਜੀ, ਆਈਆਂ ਸੰਗਤਾਂ ਦਾ ਧੰਨਵਾਦ ਬਹੁਤ ਬਹੁਤ।
ਠੀਕ ਹੈ ਜੀ, ਇਹ ਸੀ ਕਮੇਟੀ ਜਿਨ੍ਹਾਂ ਨੇ ਨੌਜਵਾਨਾਂ ਦਾ ਮਾਣ ਸਨਮਾਨ ਕੀਤਾ। ਸਾਰੇ ਮੈਂਬਰ, ਸਾਰੇ ਸੇਵਾਦਾਰ ਮੌਜੂਦ ਖੜੇ ਆ ਤੇ ਆਪਾਂ ਵੀਡੀਓ ਦੀ ਸਮਾਪਤੀ ਕਰਾਂਗੇ ਦੋ ਜਕਾਰਿਆਂ ਦੇ ਨਾਲ। ਪੂਰੀ ਗੂੰਜ ਆਉਣੀ ਚਾਹੀਦੀ ਹੈ ਜਕਾਰਿਆਂ ਦੇ। ਬੁਲਾਓ ਭਾਜੀ ਜਕਾਰੇ।
ਜੈਕਾਰਾ ਧੰਨ ਧੰਨ ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਜੀ ਦਾ।
ਬੋਲ ਸੱਚੇ
ਜੈਕਾਰਾ ਸਾਰੀ ਸੰਗਤ ਦਾ।
ਬੋਲ ਸੱਚੇ ਦਰਬਾਰ ਕੀ
ਦਰਬਾਰ ਕੀ, ਦਰਬਾਰ ਕੀ, ਆਪੋ ਆਪਣੇ ਗੁਰੂ ਮੁਰਸ਼ਿਦ ਕੀ।
ਜੈ, ਜੈ, ਜੈ।